ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਬਖਸ਼ਿਸ਼ ਨਾਲ ਕੱਲ੍ਹ ਵਰਤ ਦਾ ਵਿਸ਼ਾ ਪੂਰਨ ਹੋ ਗਿਆ ਸੀ। ਜਿਵੇਂ ਆਪ ਜੀ ਜਾਣਦੇ ਹੋ ਕਿ ਕਰਮ ਕਾਂਡਾਂ ਦੀ ਲੜੀ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਵਰਤ ਵਿਸ਼ੇ ਦੀ ਵਿਚਾਰ ਕੀਤੀ। ਅੱਜ ਮੈਂ ਇਸੇ ਵਿਸ਼ੇ ਨਾਲ ਸੰਬੰਧਿਤ ਮੌਨ ਵਰਤ ਵਿਸ਼ੇ ਦੀ ਵਿਚਾਰ ਸ਼ੁਰੂ ਕਰ ਰਿਹਾ। ਮੈਂ ਪਹਿਲਾਂ ਬੇਨਤੀ ਕੀਤੀ ਸੀ, ਅਸਲ 'ਚ ਪਹਿਲਾਂ ਜਿਹੜਾ ਆਪ ਜੀ ਨਾਲ ਸਾਂਝਾ ਕੀਤਾ ਸੀ ਕਿ ਭਾਈ ਕਾਹਨ ਸਿੰਘ ਨਾਭਾ ਜੀ ਨੇ ਮਹਾਨ ਕੋਸ਼ ਦੇ ਵਿੱਚ ਵਰਤ ਦੇ ਜਿਹੜੇ ਅਰਥ ਦਿੱਤੇ ਨੇ, ਜਿਹੜਾ ਇਹ ਦੁਬਾਰਾ ਆਪ ਜੀ ਨਾਲ ਸਾਂਝੇ ਕਰ ਰਿਹਾ। ਉਹਦੇ ਵਿੱਚ ਪਹਿਲਾ ਅਰਥ ਹੈ ਨੇਮ, ਨਿਯਮ, ਫਿਰ ਪ੍ਰਤਿਗਿਆ ਤੇ ਪ੍ਰਣ। ਤਿੰਨਾਂ ਦਾ ਇੱਕ ਮਤਲਬ ਹੈ, ਪ੍ਰਤਿਗਿਆ ਵੀ ਉਹੀ ਹੈ, ਪ੍ਰਣ ਵੀ ਉਹੀ ਹੈ, ਨੇਮ ਵੀ ਇੱਕ ਡਿਸਿਪਲਨ ਬਣਾ ਲੈਣਾ ਕਿਸੇ ਚੀਜ਼ ਦਾ, ਉਹੀ ਚੀਜ਼ ਆਉਂਦੀ ਹੈ। ਦੂਜਾ ਉਹਨਾਂ ਨੇ ਅਰਥ ਦਿੱਤਾ ਆਗਿਆ ਤੇ ਹੁਕਮ। ਤੀਜਾ ਧਰਮ ਦੀ ਰੀਤੀ, ਕੋਈ ਧਰਮ ਦੀ ਰੀਤੀ ਫਿਕਸ ਕਰ ਲੈਣੀ, ਉਹ ਵੀ ਇੱਕ ਨੇਮ ਬਣਾਉਣ ਵਾਲੀ ਗੱਲ ਹੋ ਗਈ, ਜਿਹਦੇ ਵਿੱਚ ਇਹ ਫਿਕਸ ਕਰ ਲਿਆ ਗਿਆ ਕਿ ਇਹਨਾਂ ਦਿਨਾਂ 'ਚ ਵਰਤ ਰੱਖਣਾ ਹੈ। ਤੇ ਚੌਥਾ ਉਹਨਾਂ ਨੇ ਕੀਤਾ ਉਪਵਾਸ, ਭੋਜਨ ਦਾ ਖਾਸ ਸਮੇਂ ਲਈ ਤਿਆਗ। ਇਸ ਦਾ ਨਾਮ ਵਰਤ ਇਸ ਲਈ ਹੋ ਗਿਆ ਹੈ ਕਿ ਵਰਤੀ ਪ੍ਰਣ ਕਰਦਾ ਹੈ ਕਿ ਮੈਂ ਇਤਨੇ ਸਮੇਂ ਲਈ ਇਹ ਚੀਜ਼ ਅੰਗੀਕਾਰ ਨਹੀਂ ਕਰਾਂਗਾ, ਉਹੀ ਪ੍ਰਣ ਕਰਨ ਵਾਲੀ ਗੱਲ ਹੋ ਗਈ। ਉੱਥੇ ਭੋਜਨ ਦਾ ਤਿਆਗ ਕਰਨ ਦਾ ਪ੍ਰਣ ਸੀ ਤੇ ਇੱਥੇ ਚੁੱਪ ਰਹਿਣ ਦਾ ਪ੍ਰਣ, ਇਸ ਕਰਕੇ ਇਹਦਾ ਨਾਂ ਮੌਨ ਵਰਤ ਪੈ ਗਿਆ। ਹੁਣ ਜਿਸ ਅਸੀਂ ਬ੍ਰਾਹਮਣੀ ਵਿਚਾਰਧਾਰਾ ਨੂੰ ਲੈਂਦੇ ਹਾਂ ਤੇ ਮੌਨ ਵਰਤ ਕੀ ਹੈ? ਜ਼ਬਾਨ ਹੁੰਦੇ ਹੋਏ ਹਠ ਕਰਮ ਕਰਕੇ ਮੂੰਹੋਂ ਕੁਝ ਨਾ ਬੋਲੀਏ। ਜਿਸ ਵੇਲੇ ਕੁਝ ਨਹੀਂ ਬੋਲਦੇ ਤਾਂ ਮੌਨ ਵਰਤ ਹੋ ਗਿਆ, ਹਠ ਕਰ ਲਿਆ ਕਿ ਇੰਨਾ ਚਿਰ ਮੈਂ ਕੁਝ ਨਹੀਂ ਬੋਲਣਾ। ਹੁਣ ਇਹ ਦੋ ਚੀਜ਼ਾਂ ਹੋ ਸਕਦੀਆਂ, ਕੋਈ ਕੁਝ ਸੀਮਤ ਸਮੇਂ ਲਈ ਵੀ ਇੱਕ ਪ੍ਰਣ ਕਰ ਸਕਦਾ, ਇੱਕ ਦਿਨ ਲਈ ਵੀ ਕਰ ਸਕਦਾ, ਬਹੁਤੇ ਸਮੇਂ ਲਈ ਵੀ ਕਰ ਸਕਦਾ। ਕੋਈ ਐਸਾ ਵੀ ਹੋ ਸਕਦਾ ਜਿਹੜਾ ਜੀਵਨ ਭਰ ਲਈ ਕਰ ਲਵੇ। ਔਰ ਇਹਨੂੰ ਵਿਪਰਵਾਦ ਦੇ ਵਿੱਚ ਬੜਾ ਵੱਡਾ ਤਪ ਸਮਝਿਆ ਜਾਂਦਾ ਕਿ ਕਿੱਡਾ ਤਪ ਹੈ। ਤੇ ਗੁਰਬਾਣੀ ਵਿੱਚ ਤਪ ਕਿਸੇ ਤਰ੍ਹਾਂ ਦਾ ਵੀ ਪ੍ਰਵਾਨ ਨਹੀਂ। ਸਤਿਗੁਰ ਨੇ ਬਖਸ਼ਿਸ਼ ਕਰਤੀ, ਤਨ ਨਾ ਤਪਾਏ ਤਨੂਰ ਜਿਉ ਬਾਲਣ ਹੱਡ ਨਾ ਬਾਲ। ਕਦ ਲਈ ਤਪ ਕਰਨਾ ਹੈ? ਸਿਰ ਪੈਰੀਂ ਕਿਆ ਫੇੜੇ ਅੰਦਰ ਭਰੀ ਨਿਹਾਲ। ਜਿਹਨਾਂ ਚੀਜ਼ਾਂ ਨੂੰ ਕਸ਼ਟ ਦੇ ਰਿਹਾ ਉਹਨਾਂ ਨੇ ਤੇਰਾ ਕੀ ਵਿਗਾੜਿਆ? ਜਿਹੜੇ ਅੰਗਾਂ ਨੂੰ ਕਸ਼ਟ ਦੇ ਰਿਹਾ, ਉਸ ਅਕਾਲ ਪੁਰਖ ਨੂੰ ਹਿਰਦੇ 'ਚ ਵਿਚਾਰ, ਹਿਰਦੇ 'ਚ ਵਸਾ। ਹੁਣ ਬ੍ਰਾਹਮਣਵਾਦ ਦੇ ਵਿੱਚ ਇਹ ਪ੍ਰਚਾਰਿਆ ਜਾਂਦਾ ਹੈ ਕਿ ਜੀ ਮੌਨ ਵਰਤ ਧਰਨ ਦੇ ਨਾਲ ਜਿਹੜਾ ਮਨ ਸ਼ਾਂਤ ਹੋ ਜਾਂਦਾ ਹੈ। ਇੱਕ ਇਹ ਵੀ ਇਹਦੀ ਦਲੀਲ ਦਿੱਤੀ ਜਾਂਦੀ ਹੈ ਕਿ ਮਨ ਸ਼ਾਂਤ ਹੋ ਜਾਂਦਾ ਹੈ।
ਮੈਂ ਅੱਜ ਇੱਕ ਪ੍ਰਮਾਣ ਇਹਦੇ ਬਾਰੇ ਆਪ ਜੀ ਨਾਲ ਸਾਂਝਾ ਕਰ ਲੈਣਾ, ਬਾਕੀ ਆਪਾਂ ਕੱਲ੍ਹ ਤੋਂ ਲੜੀਵਾਰ ਸ਼ੁਰੂ ਕਰਾਂਗੇ। ਬਹੁਤ ਲੰਬੀ ਵਿਚਾਰ ਨਹੀਂ ਹੈ, ਛੇਤੀ ਮੁੱਕ ਜਾਏਗੀ। ਸਭ ਤੋਂ ਪਹਿਲਾਂ ਤਾਂ ਇਹ ਕਿ ਕੀ ਗੁਰਮਤਿ ਅਨੁਸਾਰ ਸਾਨੂੰ ਕੀ ਸਮਝਾਇਆ ਕਿ ਮੌਨ ਵਰਤ ਰੱਖਣਾ ਚਾਹੀਦਾ ਹੈ। ਸਤਿਗੁਰੂ ਦੀ ਬਾਣੀ ਕੀ ਕਹਿੰਦੀ ਹੈ, ਕੀ ਸਮਝਾਉਂਦੀ ਹੈ ਸਾਨੂੰ। ਅਸੀਂ ਤੇ ਆਪਣੇ ਗੁਰਮਤਿ ਦਾ ਪੱਖ ਵੇਖਣਾ ਹੈ। ਜੋ ਬ੍ਰਾਹਮਣੀ ਵਿਚਾਰਧਾਰਾ ਹੈ ਉਹ ਆਪ ਜੀ ਨੂੰ ਦੱਸਦੀ ਹੈ। ਅੱਜ ਦਾ ਜਿਹੜਾ ਇੱਕੋ ਇੱਕ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਹੁਣ ਇਹ ਤਾਂ ਫੈਸਲਾ ਹੀ ਬਿਲਕੁਲ ਡਿਫਰੈਂਟ ਦੇ ਦਿੱਤਾ ਸਤਿਗੁਰੂ ਨੇ। ਜਬ ਲਗ ਦੁਨੀਆ ਰਹੀਐ ਨਾਨਕ, ਜਦੋਂ ਤੱਕ ਸੰਸਾਰ ਦੇ ਵਿੱਚ ਜੀਂਦੇ ਪਏ ਹਾਂ, ਉਹਦੇ ਵਿੱਚੋਂ ਕੋਈ ਸਮਾਂ ਵਿੱਚੋਂ ਮਾਈਨਸ ਨਹੀਂ ਕੀਤਾ ਤੇ ਕੁਝ ਐਡ ਨਹੀਂ ਕੀਤਾ, ਕਿਉਂਕਿ ਐਡ ਤੇ ਹੋ ਹੀ ਨਹੀਂ ਸਕਦਾ। ਜਦੋਂ ਮੌਤ ਆ ਗਈ ਉਸ ਵੇਲੇ ਤਾਂ ਜਾਣਾ ਹੀ ਹੈ, ਜਿਸ ਵੇਲੇ ਅਕਾਲ ਪੁਰਖ ਦਾ ਹੁਕਮ ਆ ਗਿਆ ਜਾਣਾ ਹੀ ਹੈ, ਉਹਦੇ ਵਿੱਚ ਤੇ ਅਸੀਂ ਰੋਕ ਨਹੀਂ ਸਕਦੇ। ਇਸ ਲਈ ਸਤਿਗੁਰੂ ਨੇ ਕੀਤਾ ਜਬ ਲਗ ਦੁਨੀਆ ਰਹੀਐ ਨਾਨਕ, ਕਿਉਂਕਿ ਜਿਸ ਵੇਲੇ ਉਹਦਾ ਹੁਕਮ ਆ ਗਿਆ ਫਿਰ ਤਾਂ ਕੋਈ ਰੋਕ ਨਹੀਂ ਸਕਦਾ, ਜਾਣਾ ਹੀ ਹੈ ਸੰਸਾਰ ਤੋਂ। ਪਰ ਵਿੱਚੋਂ ਵੀ ਕੋਈ ਇਹ ਨਹੀਂ ਕਿ ਵਿੱਚੋਂ ਕੁਝ ਸਮੇਂ ਲਈ ਤੂੰ ਇਹ ਕਰ ਲਿਆ ਕਰ, ਇਹ ਤਾਂ ਸਦਾ ਲਈ ਇੱਕ ਫੈਸਲਾ ਹੈ। ਕਿਛ ਸੁਣੀਐ ਕਿਛ ਕਹੀਐ, ਕੁਝ ਸੁਣਨਾ ਚਾਹੀਦਾ ਹੈ, ਕੁਝ ਕਹਿਣਾ ਚਾਹੀਦਾ ਹੈ। ਹੁਣ ਗੁਰਬਾਣੀ ਤਾਂ ਸਾਨੂੰ ਦੋ ਗੱਲਾਂ ਦੀ ਉਹ ਗੱਲ ਹਦਾਇਤ ਦਿੰਦੀ ਹੈ, ਇਹ ਸਰਵਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ। ਉਸ ਅਕਾਲ ਪੁਰਖ ਨੇ ਤੁਹਾਨੂੰ ਉਸ ਅਕਾਲ ਪੁਰਖ ਦਾ ਨਾਮ ਭੇਜਣ ਲਈ ਉਸ ਭੇਜਿਆ ਸੰਸਾਰ ਦੇ ਵਿੱਚ, ਫਿਰ ਕੰਨਾਂ ਨੂੰ ਹਦਾਇਤ ਕੀਤੀ ਹੈ ਕਿ ਤੁਹਾਨੂੰ ਇਸ ਲਈ ਲਾਇਆ ਕਿ ਤੁਸੀਂ ਉਹਦੀ ਸਿਫਤ ਸਲਾਹ ਸੁਣੋ, ਤੇ ਸਿਫਤ ਸਲਾਹ ਹੀ ਕਰਨੀ ਚਾਹੀਦੀ ਹੈ, ਸਿਫਤ ਸਲਾਹ ਹੀ ਸੁਣਨੀ ਚਾਹੀਦੀ ਹੈ। ਗੁਰਬਾਣੀ ਦਾ ਇਹ ਫੈਸਲਾ ਹੈ ਔਰ ਇਹ ਫੈਸਲਾ ਸਦਾ ਲਈ ਹੈ, ਕੋਈ ਸੀਮਤ ਸਮੇਂ ਲਈ ਨਹੀਂ। ਜਬ ਲਗ ਦੁਨੀਆ ਰਹੀਐ ਨਾਨਕ। ਮੈਂ ਸਮਝਦਾ ਇਹ ਇੱਕੋ ਪ੍ਰਮਾਣ ਜਿਹੜਾ ਹੈ ਇਸ ਵਿਚਾਰਧਾਰਾ ਨੂੰ ਖਤਮ ਕਰਨ ਵਾਸਤੇ, ਇਸ ਸੋਚ ਨੂੰ ਖਤਮ ਕਰਨ ਦੇ ਵਾਸਤੇ ਕਾਫੀ ਹੈ। ਲੇਕਿਨ ਨਹੀਂ, ਅਸੀਂ ਹੁਣ ਵਿਸ਼ਾ ਸ਼ੁਰੂ ਕੀਤਾ ਹੈ ਤੇ ਪੂਰੀ ਗਹਿਰਾਈ 'ਚ ਜਾ ਕੇ ਵਿਚਾਰਾਂਗੇ, ਹਰ ਪੱਖ ਤੋਂ ਵਿਚਾਰਾਂਗੇ ਵਿਸ਼ੇ ਨੂੰ। ਅੱਜ ਮੈਂ ਇੱਥੇ ਹੀ ਸੀਮਤ ਕਰਦਾ, ਕੱਲ੍ਹ ਤੋਂ ਲੜੀਵਾਰ ਇਸ ਵਿਸ਼ੇ ਨੂੰ ਚਲਾਵਾਂਗੇ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।